ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਹਾਸੇ ਠੱਠੇ ਵਾਲਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਕਿਉਂਕਿ ਸਾਨੂੰ ਤੁਹਾਡੇ ਕਮੈਂਟਾਂ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ। ਤੇ ਜਿਨ੍ਹਾਂ ਮੇਰੇ ਭੈਣਾਂ ਭਰਾਵਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ। ਆ ਜਾਓ ਫਿਰ ਸਾਡੇ ਨਾਲ ਇਸ ਹਾਸੇ ਠੱਠੇ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ। ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਮਾਏ ਨੀ ਮਾਏ ਬੁੱਢਾ ਬੜਾ ਹੱਦ ਨੀ, ਵਿਛੀਆਂ ਵਿਛਾਈਆਂ ਉੱਤੇ ਦਿੰਦਾ ਹੱਗ ਨੀ।
ਮਾਏ ਨੀ ਮਾਏ ਮੁੰਡਾ ਬੜਾ ਹੱਦ ਨੀ, ਵਿਛੀਆਂ ਵਿਛਾਈਆਂ ਉੱਤੇ ਦਿੰਦਾ ਹੱਗ ਨੀ।
ਮਾਏ ਨੀ ਮਾਏ ਬੁੱਢਾ ਬੜਾ ਹੱਦ ਨੀ, ਵਿਛੀਆਂ ਵਿਛਾਈਆਂ ਉੱਤੇ ਦਿੰਦਾ ਹੱਗ ਨੀ।
ਮਾਏ ਨੀ ਮਾਏ ਮੁੰਡਾ ਬੜਾ ਹੱਦ ਨੀ, ਵਿਛੀਆਂ ਵਿਛਾਈਆਂ ਉੱਤੇ ਦਿੰਦਾ ਹੱਗ ਨੀ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਮਾਏ ਨੀ ਮਾਏ ਬੁੱਢਾ ਬੜਾ ਊਤ ਨੀ, ਵਿਛੀਆਂ ਵਿਛਾਈਆਂ ਉੱਤੇ ਦਿੰਦਾ ਮੂਤ ਨੀ।
ਮਾਏ ਨੀ ਮਾਏ ਮੁੰਡਾ ਬੜਾ ਊਤ ਨੀ, ਵਿਛੀਆਂ ਵਿਛਾਈਆਂ ਉੱਤੇ ਦਿੰਦਾ ਮੂਤ ਨੀ।
ਮਾਏ ਨੀ ਮਾਏ ਬੁੱਢਾ ਬੜਾ ਊਤ ਨੀ, ਵਿਛੀਆਂ ਵਿਛਾਈਆਂ ਉੱਤੇ ਦਿੰਦਾ ਮੂਤ ਨੀ।
ਮਾਏ ਨੀ ਮਾਏ ਬੁੱਢਾ ਬੜਾ ਊਤ ਨੀ, ਵਿਛੀਆਂ ਵਿਛਾਈਆਂ ਉੱਤੇ ਦਿੰਦਾ ਮੂਤ ਨੀ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਮਾਏ ਨੀ ਮਾਏ ਬੁੱਢਾ ਅੱਸੀ ਸਾਲ ਦਾ, ਬੁੱਢੜੇ ਨੂੰ ਕੋਠੇ ਉੱਤੋਂ ਧੱਕਾ ਮਾਰਦਾ।
ਮਾਏ ਨੀ ਮਾਏ ਬੁੱਢਾ ਅੱਸੀ ਸਾਲ ਦਾ, ਬੁੱਢੜੇ ਨੂੰ ਕੋਠੇ ਉੱਤੋਂ ਧੱਕਾ ਮਾਰਦਾ।
ਮਾਏ ਨੀ ਮਾਏ ਬੁੱਢਾ ਅੱਸੀ ਸਾਲ ਦਾ, ਬੁੱਢੜੇ ਨੂੰ ਕੋਠੇ ਉੱਤੋਂ ਧੱਕਾ ਮਾਰਦਾ।
ਮਾਏ ਨੀ ਮਾਏ ਬੁੱਢਾ ਅੱਸੀ ਸਾਲ ਦਾ, ਬੁੱਢੜੇ ਨੂੰ ਕੋਠੇ ਉੱਤੋਂ ਧੱਕਾ ਮਾਰਦਾ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਗੱਡੀ ਆ ਗਈ, ਗੱਡੀ ਆ ਗਈ ਵਿੱਚ ਸ਼ਹਿਰ ਦੇ, ਬੁੱਢੜੇ ਨੂੰ ਧੱਕਾ ਦੇ ਦਿਓ ਵਿੱਚ ਨਹਿਰ ਦੇ।
ਗੱਡੀ ਆ ਗਈ, ਗੱਡੀ ਆ ਗਈ ਵਿੱਚ ਸ਼ਹਿਰ ਦੇ, ਬੁੱਢੜੇ ਨੂੰ ਧੱਕਾ ਦੇ ਦਿਓ ਵਿੱਚ ਨਹਿਰ ਦੇ।
ਗੱਡੀ ਆ ਗਈ, ਗੱਡੀ ਆ ਗਈ ਵਿੱਚ ਸ਼ਹਿਰ ਦੇ, ਬੁੱਢੜੇ ਨੂੰ ਧੱਕਾ ਦੇ ਦਿਓ ਵਿੱਚ ਨਹਿਰ ਦੇ।
ਗੱਡੀ ਆ ਗਈ, ਗੱਡੀ ਆ ਗਈ ਵਿੱਚ ਸ਼ਹਿਰ ਦੇ, ਬੁੱਢੜੇ ਨੂੰ ਧੱਕਾ ਦੇ ਦਿਓ ਵਿੱਚ ਨਹਿਰ ਦੇ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਕਣਕਾਂ 'ਚ ਕਣਕਾਂ 'ਚ ਜੌਂ ਹੋ ਗਿਆ, ਬੁੱਢਾ ਮੇਰੀ ਜ਼ਿੰਦਗੀ ਦਾ ਖੋ ਹੋ ਗਿਆ।
ਕਣਕਾਂ 'ਚ ਕਣਕਾਂ 'ਚ ਜੌਂ ਹੋ ਗਿਆ, ਬੁੱਢਾ ਮੇਰੀ ਜ਼ਿੰਦਗੀ ਦਾ ਖੋ ਹੋ ਗਿਆ।
ਕਣਕਾਂ 'ਚ ਕਣਕਾਂ 'ਚ ਜੌਂ ਹੋ ਗਿਆ, ਬੁੱਢਾ ਮੇਰੀ ਜ਼ਿੰਦਗੀ ਦਾ ਖੋ ਹੋ ਗਿਆ।
ਕਣਕਾਂ 'ਚ ਕਣਕਾਂ 'ਚ ਜੌਂ ਹੋ ਗਿਆ, ਬੁੱਢਾ ਮੇਰੀ ਜ਼ਿੰਦਗੀ ਦਾ ਖੋ ਹੋ ਗਿਆ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਹਰੀਆਂ ਕਚੂਰ ਸਾਗ ਦੀਆਂ ਗੰਦਲਾਂ, ਬੁੱਢੜੇ ਨੂੰ ਦੇਖ ਮੈਨੂੰ ਪੈਣ ਦੰਦਲਾਂ।
ਹਰੀਆਂ ਕਚੂਰ ਸਾਗ ਦੀਆਂ ਗੰਦਲਾਂ, ਬੁੱਢੜੇ ਨੂੰ ਦੇਖ ਮੈਨੂੰ ਪੈਣ ਦੰਦਲਾਂ।
ਹਰੀਆਂ ਕਚੂਰ ਸਾਗ ਦੀਆਂ ਗੰਦਲਾਂ, ਬੁੱਢੜੇ ਨੂੰ ਦੇਖ ਮੈਨੂੰ ਪੈਣ ਦੰਦਲਾਂ।
ਹਰੀਆਂ ਕਚੂਰ ਸਾਗ ਦੀਆਂ ਗੰਦਲਾਂ, ਬੁੱਢੜੇ ਨੂੰ ਦੇਖ ਮੈਨੂੰ ਪੈਣ ਦੰਦਲਾਂ। ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ। ਪੀਲੀ ਪੀਲੀ ਮਿੱਟੀ ਦੇ ਬਨੇਰੇ ਲਿੱਪਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।
ਬੁੱਢੜੇ
ਨੂੰ ਦੇਖ ਦੇਖ ਦੂਰੋਂ ਪਿੱਟਦੀ, ਬੁੱਢੜੇ ਨੂੰ ਦੇਖ ਦੇਖ ਦੂਰੋਂ ਪਿੱਟਦੀ।